1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਦਾ ਇਹ ਮਾਮਲਾ ਹੈ। ਸੁਪਰੀਮ ਕੋਰਟ ਦੇ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਗਿਆ ਸੀ, ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਮੁੜ ਤੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ ਅਤੇ ਮੰਗ ਕੀਤੀ ਗਈ ਹੈ ਕਿ 14 ਜੁਲਾਈ ਦੇ ਹੁਕਮਾਂ ਦੇ ਵਿੱਚ ਸੋਧ ਕੀਤੀ ਜਾਵੇ। ਸਰਕਾਰ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ, 1158 ਸਹਾਇਕ ਪ੍ਰੋਫੈਸਰਾਂ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਸਰਕਾਰ ਵੇਲੇ ਭਰਤੀ ਹੋਈ ਸੀ, ਇਸ ਦਾ ਇੱਕ ਕੇਸ ਚੱਲ ਰਿਹਾ ਸੀ ਸੁਪਰੀਮ ਕੋਰਟ ਦੇ ਵਿੱਚ, ਜਿਸ ਦੇ ਵਿੱਚ ਇਹ ਚੁਣੌਤੀ ਦਿੱਤੀ ਗਈ ਸੀ ਕਿ ਇਸ ਦੇ ਵਿੱਚ ਕੁਝ ਊਣਤਾਈਆਂ ਨੇ ਭਰਤੀ ਦੇ ਵਿੱਚ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਇਸ ਭਰਤੀ ਨੂੰ ਰੱਦ ਕਰ ਦਿੱਤਾ ਸੀ। 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਦਾ ਇਹ ਮਾਮਲਾ ਹੈ ਤੇ ਪੰਜਾਬ ਸਰਕਾਰ ਨੇ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। 14 ਜੁਲਾਈ ਦੇ ਹੁਕਮਾਂ ਦੇ ਵਿੱਚ ਸੋਧ ਦੀ ਮੰਗ ਸੁਪਰੀਮ ਕੋਰਟ ਦੇ ਤੋਂ ਕੀਤੀ ਗਈ ਹੈ। ਸਰਕਾਰ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ ਕਿ 1158 ਸਹਾਇਕ ਪ੍ਰੋਫੈਸਰਾਂ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ ਅਤੇ ਕੁਝ ਸਮੇਂ ਲਈ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਮੰਗੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਸਾਲ 2023 ਦੌਰਾਨ 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਨੂੰ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀ। ਕੋਰਟ ਨੇ ਹੁਕਮ ਦਿੱਤਾ ਸੀ ਕਿ 6 ਮਹੀਨੇ ਬਾਅਦ ਨਵੀਂ ਭਰਤੀ ਪ੍ਰਕਿਰਿਆ ਮੁੜ ਚਲਾਈ ਜਾਵੇ। ਇਹ ਫੈਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਦੇ ਉਸ ਫੈਸਲੇ ਨੂੰ ਰੱਦ ਕਰਦਿਆਂ ਆਇਆ, ਜਿਸ ਵਿੱਚ ਪਿਛਲੇ ਸਾਲ ਇਸੇ ਭਰਤੀ ਨੂੰ ਮਨਜ਼ੂਰੀ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ। ਹਾਲਾਂਕਿ ਕੀ ਸੁਪਰੀਮ ਕੋਰਟ ਦਾ ਰੁਖ ਇਸ ਤੇ ਰਹਿੰਦਾ ਹੈ, ਕੀ ਕੋਈ ਫਾਇਦਾ ਮਿਲੇਗਾ, ਕਿ ਆਰਜ਼ੀ ਤੌਰ ਤੇ ਦੁਬਾਰਾ ਤੋਂ ਇਜਾਜ਼ਤ ਮਿਲੇਗੀ ਕਿ ਕੁਝ ਸਮੇਂ ਲਈ 1158 ਸਹਾਇਕ ਪ੍ਰੋਫੈਸਰ ਪੜ੍ਹਾ ਸਕਣ ਜਾਂ ਕੋਈ ਵਿਚਲਾ ਰਾਹ ਨਿਕਲ ਸਕੇ, ਕਿਉਂਕਿ ਬਹੁਤ ਸਾਰੇ ਪ੍ਰੋਫੈਸਰ ਅਜਿਹੇ ਨੇ ਜਿਹੜੇ ਆਲਰੇਡੀ ਜੌਬਸ ਦੇ ਵਿੱਚ ਸੀ, ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਸੀ ਐਜ਼ ਏ ਪ੍ਰੋਫੈਸਰ, ਪਰ ਉਹਨਾਂ ਦੀ ਜਦੋਂ ਭਰਤੀ ਨੂੰ ਹੀ ਰੱਦ ਕਰ ਦਿੱਤਾ ਤਾਂ ਉਹਨਾਂ ਦੀਆਂ ਜੌਬਸ ਚਲੇ ਗਈਆਂ, ਨੌਕਰੀਆਂ ਚਲੇ ਗਈਆਂ। ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦਾ ਮੁੜ ਤੋਂ ਰੁਖ ਕੀਤਾ ਗਿਆ ਹੈ, ਰਿਵਿਊ ਪਟੀਸ਼ਨ ਦਾਖਲ ਕੀਤੀ ਗਈ ਹੈ। 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਦਾ ਇਹ ਪੂਰਾ ਮਾਮਲਾ ਹੈ। ਤਾਂ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਪਹਿਲਾਂ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ, ਫਿਰ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ। ਸੁਪਰੀਮ ਕੋਰਟ ਦੇ ਵੱਲੋਂ ਇਸ ਭਰਤੀ ਨੂੰ ਰੱਦ ਕਰ ਦਿੱਤਾ ਜਾਂਦਾ ਹੈ, 6 ਮਹੀਨਿਆਂ ਦੇ ਵਿੱਚ ਦੁਬਾਰਾ ਭਰਤੀ ਕਰਨ ਲਈ ਕਿਹਾ ਜਾਂਦਾ ਹੈ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ ਤੇ ਮੰਗ ਕੀਤੀ ਗਈ ਹੈ ਕਿ ਜਿਹੜੀ 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੱਦ ਕੀਤੀ ਗਈ ਹੈ, ਉਸ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਕਿ ਪ੍ਰੋਫੈਸਰਾਂ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਇਜਾਜ਼ਤ ਮਿਲੇ। 1158 ਸਹਾਇਕ ਪ੍ਰੋਫੈਸਰਾਂ ਦਾ ਇਹ ਮਾਮਲਾ।
ਤੇ ਉਧਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ ਤੇ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਹਰਪ੍ਰੀਤ ਸਿੰਘ ਨੇ ਆਪੇ ਹੁਕਮਨਾਮਾ ਜਾਰੀ ਕੀਤਾ, ਆਪ ਹੀ ਤੋੜਿਆ। ਅਕਾਲੀ ਦਲ ਦੇ ਵੱਲੋਂ ਇਹ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ ਗਏ ਨੇ। ਵੱਖਰਾ ਚੁੱਲ੍ਹਾ ਸਮੇਟਣ ਦਾ ਹੁਕਮ ਦੇ ਕੇ ਨਵਾਂ ਚੁੱਲ੍ਹਾ ਖੋਲ੍ਹਿਆ ਏ, ਪਰਮਜੀਤ ਸਿੰਘ ਸਰਨਾ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਆਪੇ ਹੀ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣ ਗਏ ਨੇ ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲੀ ਦਲ ਖਿਲਾਫ ਸਾਜ਼ਿਸ਼ ਰਚੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਨਵਾਂ ਅਕਾਲੀ ਦਲ ਬਣਿਆ ਹੈ ਜਾਂ ਕਹਿ ਲਈਏ ਕਿ ਪੁਨਰ ਸੁਰਜੀਤੀ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਹੈ। ਇਹ ਕਹਿਣਾ ਹੈ ਪੰਜ ਮੈਂਬਰੀ ਜੋ ਭਰਤੀ ਕੀਤੀ ਜਾ ਰਹੀ ਸੀ ਤੇ ਉਹਨਾਂ ਦੇ ਵੱਲੋਂ ਪ੍ਰਧਾਨ ਚੁਣਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਪਰ ਨਿਸ਼ਾਨਾ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਸਾਧਿਆ ਜਾ ਰਿਹਾ, ਬਾਦਲ ਧੜੇ ਦੇ ਵੱਲੋਂ ਸਾਧਿਆ ਜਾ ਰਿਹਾ।
ਬਾਣੀ 'ਚ ਤੁਕ ਹੈਗੀ, ਵਕਤ ਪਛਾਣੇ ਸੋ ਬੰਦਾ ਹੋਏ। ਤੁਸੀਂ ਪਛਾਣ ਲਓ, ਜਿਨ੍ਹਾਂ ਬੰਦਿਆਂ ਨੇ, ਜਿਹੜੇ ਸ਼ਹੀਦ ਪਰਿਵਾਰ ਸੀ ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਬਈ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ, ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ। ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਨਾ ਨਹੀਂ ਚਾਹੁੰਦੇ, ਉਹ ਆਮ ਸਿੱਖ ਦੀ ਕੀ ਕਦਰ ਕਰਨਗੇ ਜੀ? ਇਹ ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈ। ਔਰ ਮੈਂ ਇਹ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਪਿਛਲੇ 105 ਸਾਲਾਂ 'ਚ ਕਈ ਸਾਜ਼ਿਸ਼ਾਂ ਹੋਈਆਂ, ਪਰ ਕੋਈ ਵੀ ਮੈਨੂੰ ਕਾਮਯਾਬ ਨਜ਼ਰ ਨਹੀਂ ਆਇਆ। ਕੋਈ ਵੀ, ਮੈਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਵੀ ਕਾਮਯਾਬ ਨਹੀਂ ਆਇਆ। ਇਹ ਤੇ ਕਿਸੇ ਜੋਗੇ ਹੀ ਕੋਈ ਨਹੀਂ ਹੈਗੇ। ਇਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਦਾ ਕਿਰਦਾਰ ਤੇ ਸਭ ਨੂੰ ਪਤਾ ਹੈਗਾ। ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਤੇ, ਆਪਣੀ ਪਾਲਿਸੀ ਦੇ ਉੱਤੇ ਨਿਰੰਤਰ ਚੱਲਦਾ ਰਹੇ। ਇਹ ਕਿਸੇ ਦਾ ਬਾਲ ਬਾਂਕਾ ਵੀ ਨਹੀਂ ਕਰ ਸਕਦੇ।
ਪਰ ਗਿਆਨੀ ਹਰਪ੍ਰੀਤ ਜੀ, ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ, ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ। ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ, ਸਜ਼ਾ ਸੁਣਾਈ ਤੇ ਅੱਜ ਆਪ ਹੀ ਇੱਕ ਬਾਗੀ ਧੜੇ ਦੇ, ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸੀਲ ਤੋਂ ਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਕੇ। ਇਹ ਤੋਂ ਵੱਡੀ ਪੋਲੀਟੀਕਲ ਇੱਛਾ ਕਿਸੇ ਦੀ ਕਦੋਂ ਸਾਹਮਣੇ ਆ ਸਕਦੀ? ਪਰ ਮੈਂ ਅੱਜ ਬੜੇ ਸਪਸ਼ਟ ਤੌਰ ਤੇ ਇਹ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਗੁਰੂ ਸਾਹਿਬ ਦਾ, ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਬੜੀ ਸ਼ਕਤੀ ਹੈ ਇਸ ਤਖਤ ਦੇ ਵਿੱਚ, ਤੇ ਕੋਈ ਤਾਂ ਵਿਧੀ ਵਿਧਾਨ ਬਣਿਆ ਨਾ ਕਿ 2 ਦਸੰਬਰ ਨੂੰ ਇਹ ਫੈਸਲਾ ਸੁਣਾਉਣ ਵਾਲੇ ਅੱਜ ਆਪ ਹੀ ਜਥੇਦਾਰ ਨਹੀਂ ਹੈਗੇ। ਇਹ ਵੀ ਵਿਧੀ ਪਰਮਾਤਮਾ ਨੇ ਰਚਾਈ। ਪਰ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ, ਗਿਆਨੀ ਹਰਪ੍ਰੀਤ ਜੀ ਕੀ ਇਹ ਗੱਲ ਦੱਸ ਸਕਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਤੇ ਕੀ ਬਾਗੀ ਧੜਾ ਪਹਿਰਾ ਦੇ ਰਿਹਾ?
ਕਿਉਂਕਿ ਉਹ ਹੁਕਮਨਾਮੇ ਦੇ ਵਿੱਚ ਆਦੇਸ਼ ਸੀ ਕਿ ਵੱਖਰਾ ਚੁੱਲ੍ਹਾ ਲਾਉਣ ਵਾਲੇ ਆਪਣਾ ਚੁੱਲ੍ਹਾ ਸਮੇਟਣ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ। ਆਹੀ ਜਿਹੜਾ ਹੁਣ ਆਦੇਸ਼ ਆਇਆ ਅਕਾਲ ਤਖਤ ਸਾਹਿਬ ਤੋਂ, ਉਹਦੀ ਵੀ ਮੂਲ ਭਾਵਨਾ ਹੀ ਹੈ ਕਿ ਵੱਖਰੇ ਚੁੱਲ੍ਹੇ ਸਮੇਟੋ। ਤੇ ਅੱਜ ਬਾਗੀ ਧੜੇ ਨੇ ਫਿਰ ਦੁਬਾਰਾ ਵੱਖਰਾ ਚੁੱਲ੍ਹਾ ਲਾ ਕੇ ਆਪਣਾ ਪ੍ਰਧਾਨ ਬਣਿਆ, ਚੁਣਿਆ, ਤੇ ਜਿਹੜੇ ਕਹਿੰਦੇ ਸੀ ਡੈਮੋਕ੍ਰੈਟਿਕਲੀ ਕਰਨਾ, ਉਹਨਾਂ ਨੇ ਵੀ ਪ੍ਰਧਾਨ ਅੱਜ ਲਿਫਾਫੇ ਚੋਂ ਹੀ ਕੱਢਿਆ। ਸ਼੍ਰੋਮਣੀ ਅਕਾਲੀ ਦਲ ਦੀ ਤਾਂ ਬਕਾਇਦਾ ਚੋਣ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਤਾਂ ਡੈਲੀਗੇਟਸ ਨੇ ਸੈਸ਼ਨ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਸੀ, ਤੇ ਅੱਜ ਜਿਹੜਾ ਇੱਕ ਬੋਗਸ ਸੈਸ਼ਨ ਲਾਇਆ ਗਿਆ, ਉਹ ਸੈਸ਼ਨ ਲੱਗਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਜੀ ਦੇ ਨਾਮ ਦਾ ਐਲਾਨ ਰਖੜਾ ਸਾਹਿਬ ਨੇ ਕਰਤਾ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈ। ਪਰ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਔਰ ਤਖਤ ਸਾਹਿਬਾਨਾਂ ਨੂੰ ਜਿਸ ਤਰੀਕੇ ਮਾਫ ਨਹੀਂ ਕਰ।
ਤੇ ਉਧਰ ਪ੍ਰਧਾਨ ਬਣਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੈਂ ਕੋਈ ਚੋਣ ਨਹੀਂ ਲੜਾਂਗਾ ਤੇ ਸਾਡਾ ਮਕਸਦ ਸਿਰਫ ਸਰਕਾਰ ਬਣਾਉਣਾ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਮੇਰੇ ਤੇ ਦਬਾਅ ਪਾਇਆ ਗਿਆ ਕਿ ਪ੍ਰਧਾਨ ਨਾ ਬਣਾਂ, ਮੈਨੂੰ ਧਮਕਾਇਆ ਗਿਆ, ਲਾਲਚ ਤੱਕ ਦਿੱਤੇ ਗਏ। ਸਾਡੇ ਖਿਲਾਫ IT wing ਦੀਆਂ ਟੀਮਾਂ ਐਕਟਿਵ ਨੇ ਤੇ ਮੇਰੇ ਕਿਸੇ ਸਾਥੀ ਦੀ ਕਿਰਦਾਰ ਕੁਸ਼ੀ ਕੀਤੀ ਤਾਂ ਮੈਂ ਸ਼ੀਸ਼ਾ ਵਿਖਾਵਾਂਗਾ। ਜੇ ਮੈਨੂੰ ਜਥੇਦਾਰੀ ਤੋਂ ਨਾ ਹਟਾਉਂਦੇ ਤਾਂ ਮੈਂ ਪ੍ਰਧਾਨ ਵੀ ਨਾ ਬਣਦਾ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਪਹਿਲੀ ਸਪੀਚ ਦਿੱਤੀ ਗਈ ਹੈ ਪ੍ਰਧਾਨ ਬਣਨ ਤੋਂ ਬਾਅਦ। ਉਹਨਾਂ ਕਿਹਾ ਕਿ ਮੈਂ ਤਾਂ ਤਖਤ ਸਾਹਿਬ ਦੀ ਸੇਵਾ ਕਰਕੇ ਹੀ ਖੁਸ਼ ਸੀ। 2 ਦਸੰਬਰ ਦੇ ਹੁਕਮਨਾਮੇ ਦਾ ਮਕਸਦ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸੀ ਤੇ ਸਾਡਾ ਧੜਾ ਹੀ ਅਸਲੀ ਧੜਾ ਹੈ, ਅਸਲੀ ਚੁੱਲ੍ਹਾ ਹੈ। ਦੂਜੇ ਧੜੇ ਦਾ ਇੱਕੋ ਇੱਕ ਸਟੈਂਡ ਹੈ, ਐਸਜੀਪੀਸੀ ਅਤੇ ਚੋਣ ਨਿਸ਼ਾਨ। ਉਹ ਸਟੈਂਡ ਵੀ ਅਸੀਂ ਲੈ ਲੈਣਾ ਏ। ਜਦੋਂ ਇਹ ਸਟੈਂਡ ਲੈ ਲਿਆ, ਇਹਨਾਂ ਦਾ ਚੁੱਲ੍ਹਾ ਖੇਰੂ ਖੇਰੂ ਹੋ ਜਾਣਾ ਏ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਅਕਾਲੀ ਦਲ ਬਾਦਲ ਦੇ ਖਿਲਾਫ।
ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ। ਕਿੰਨੀ ਨੀਚਤਾ ਤੇ ਉਤਰੇ। ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰਗਾ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ, ਚੇਤੇ ਰੱਖਿਓ ਜੀ।